ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਲਾਹੌਰ ਸਹਰੁ ਜਹਰੁ ਕਹਰੁ ਸਵਾ ਪਹਰੁ ਇਹ ਕਿਉਂ ਕਿਹਾ ਸੀ, ਇਸ ਦੇ ਪਿੱਛੇ ਕੀ ਘਟਨਾ ਸੀ, ਉਹ ਅੱਜ ਆਪ ਜੀ ਦੇ ਨਾਲ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਸੋ ਗੱਲ ਹੈ ਸੰਮਤ 1553 ਬਿਕਰਮੀ ਵਿੱਚ ਕਈ ਸਾਧਾਂ ਫਕੀਰਾਂ ਨੂੰ ਨਾਲ ਲੈ ਕੇ ਰਾਹ ਵਿੱਚ ਕਈ ਨਗਰਾਂ ਦੇ ਲੋਕਾਂ ਨੂੰ ਭਜਨ ਵਿੱਚ ਲਾਉਂਦੇ ਹੋਏ ਗੋਇੰਦਵਾਲ ਆਦਿਕ ਨਗਰਾਂ ਨੂੰ ਵਰ ਦਿੰਦੇ ਹੋਏ ਕਈ ਲਗਭਗ 3 ਸਾਲ ਮਾਝੇ ਦੇ ਲੋਕਾਂ ਦਾ ਸੁਧਾਰ ਕਰਦੇ ਹੋਏ ਸੁਲਤਾਨਵਿੰਡ ਦੇ ਪਾਸ, ਜਿੱਥੇ ਅੰਮ੍ਰਿਤਸਰ ਹੈ, ਪੁੱਜੇ। ਅੱਗੇ ਰਾਮ ਤੀਰਥ ਵਿੱਚ ਰਾਮ ਚਰਨ ਦਾਸ ਬੈਰਾਗੀ ਦਾ ਹੰਕਾਰ ਤੋੜ ਕੇ ਅੰਮੀ ਸ਼ਾਹ ਖਾਲੜੇ ਤੋਂ ਹੁੰਦੇ ਹੋਏ ਲਾਹੌਰ ਸ਼ਹਿਰ ਜਵਾਹਰ ਮੱਲ ਭਗਤ ਦੇ ਮਕਾਨ 'ਤੇ ਆ ਬਿਰਾਜੇ, ਜਿੱਥੇ ਹੁਣ ਵੀ ਇੱਕ ਮਕਾਨ ਉਹਨਾਂ ਦੇ ਨਾਮ ਉੱਤੇ ਬਣਿਆ ਹੋਇਆ ਹੈ। ਚੰਗੇ ਹਿੰਦੂ ਮੁਸਲਮਾਨ ਮਹਾਤਮਾ ਜੋ ਉਸ ਵੇਲੇ ਪ੍ਰਸਿੱਧ ਸਨ, ਸਾਰਿਆਂ ਨੇ ਗੁਰੂ ਜੀ ਨਾਲ ਚਰਚਾ ਕੀਤੀ। ਇੱਥੇ ਹੀ ਇੱਕ ਦਿਨ ਕਸਾਈਆਂ ਨੂੰ ਗਊਆਂ ਮਾਰਦੇ ਵੇਖ ਕੇ ਬਚਨ ਕੀਤਾ, ਲਾਹੌਰ ਸਹਰੁ ਜਹਰੁ ਕਹਰੁ ਸਵਾ ਪਹਰ। ਇੱਕ ਦਿਨ ਸੈਯਦ ਅਹਿਮਦ, ਜੋ ਸਿਕੰਦਰ ਲੋਧੀ ਬਾਦਸ਼ਾਹ ਦਾ ਗੁਰੂ ਸੀ, ਬਹੁਤ ਸਾਰੇ ਮੁੱਲਾਂ ਮੁਲਾਣਿਆਂ ਨੂੰ ਨਾਲ ਲੈ ਕੇ ਆ ਗਿਆ, ਪਰ ਗੁਰੂ ਜੀ ਦੇ ਅੱਗੇ ਇੱਕ ਗੱਲ ਨਾ ਆਈ ਤੇ ਗੁਰੂ ਜੀ ਦੀ ਈਨ ਮੰਨ ਕੇ ਚਲਿਆ ਗਿਆ। ਇਹ ਵੇਖ ਕੇ ਸੈਂਕੜੇ ਆਦਮੀ ਲਾਹੌਰੀਏ ਗੁਰੂ ਜੀ ਦੇ ਸਿੱਖ ਬਣ ਗਏ ਤੇ ਕਈ 2 ਸਾਲ ਗੁਰੂ ਜੀ ਨੂੰ ਬਾਹਰ ਨਾ ਜਾਣ ਦਿੱਤਾ। ਕਈ 1.5 ਸਾਲ ਇੱਥੇ ਰਹਿ ਕੇ ਕਈ ਥਾਵਾਂ ਨੂੰ ਦੇਖਿਆ ਤੇ ਸਤ ਧਰਮ ਦਾ ਪ੍ਰਚਾਰ ਕੀਤਾ। ਫਿਰ ਇੱਥੋਂ ਚੱਲ ਕੇ ਆਪਣੇ ਪਰਮ ਪਿਆਰੇ ਸੇਵਕ ਭਾਈ ਲਾਲੋ ਦੇ ਪਾਸ ਐਮਨਾਬਾਦ ਆਣ ਪੁੱਜੇ। ਉਸ ਨੇ ਵੀ ਮਨੋਂ ਤਨੋਂ ਸੇਵਾ ਕੀਤੀ, ਜਿਸ ਕਰਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਵਰ ਦਿੱਤਾ ਕਿ ਤੇਰੀ ਭਗਤੀ ਦਾ ਫਲ ਇਸ ਕੌਮ ਵਿੱਚ ਭਗਤੀ ਭਾਵ ਸਾਰੇ ਲੋਕਾਂ ਨਾਲੋਂ ਵੱਧ ਹੋਵੇਗਾ। ਇੱਥੋਂ ਦੇ ਲੋਕ ਮਲਕ ਭਾਗੋ ਦੀਵਾਨ ਤੇ ਹਸਨ ਖਾਨ ਨਵਾਬ ਦੇ ਹੱਥੋਂ ਬਹੁਤ ਦੁਖੀ ਸਨ। ਗੁਰੂ ਜੀ ਦਾ ਇੱਥੇ ਆਉਣਾ ਸੁਣ ਕੇ ਇਹਨਾਂ ਦੋਹਾਂ ਨੇ ਬੜੇ ਕੌੜੇ ਬਚਨ ਆਖ ਭੇਜੇ, ਪਰ ਗੁਰੂ ਜੀ ਸ਼ਾਂਤੀ ਦੇ ਸਮੁੰਦਰ ਚੁੱਪ ਹੀ ਰਹੇ। ਅਗਲੇ ਹੀ ਦਿਨ ਭਾਗੋ ਦੇ ਘਰ ਬ੍ਰਹਮ ਭੋਜ ਸੀ, ਤਾਂ ਉਸਨੇ ਗੁਰੂ ਜੀ ਨੂੰ ਵੀ ਸੱਦਿਆ, ਤਾਂ ਗੁਰੂ ਜੀ ਨਾ ਗਏ। ਇਸ ਕਰਕੇ ਦੀਵਾਨ ਨੇ ਗੁਰੂ ਜੀ ਨੂੰ ਸ਼ਾਹੀ ਦਰਬਾਰ ਵਿੱਚ ਸੱਦਿਆ ਤੇ ਹੰਕਾਰ ਨਾਲ ਇਸ ਤਰ੍ਹਾਂ ਆਖਿਆ, ਮਲਕ ਕਹੇ ਕੀ ਕਿਰਤ ਕਮਾਈ, ਇਹ ਨਾਨਕ ਦੱਸੇ ਸਮਝਾਈ। ਜਾਂ ਸ਼ੂਦਰ ਬਾਡੀ ਪਠਿਓ ਬੁਲਾਈ, ਕਿਉ ਨਹੀਂ ਆਵਾ ਗਹੁ ਸੁਨਾਈ।
ਹੁਣ ਸਾਰੇ ਲੋਕ ਹੈਰਾਨ ਹੋ ਕੇ ਗੁਰੂ ਜੀ ਨੂੰ ਇੱਕ ਮਹਾਂਪੁਰਖ ਜਾਣ ਗਏ, ਪਰ ਬੇਨਸੀਬ ਨਵਾਬ ਜਾਦੂਗਰ ਦੱਸਣ ਲੱਗਾ। ਇੱਥੇ ਹੀ ਇੱਕ ਦਿਨ ਕਿਸੇ ਰਈਸ ਦੇ ਲੜਕੇ ਦੀ ਸ਼ਾਦੀ ਸੀ। ਉਹਨਾਂ ਦੇ ਘਰ ਮਰਦਾਨਾ ਰੋਟੀ ਲੈਣ ਗਿਆ, ਸੋ ਉਹਨਾਂ ਨੇ ਰੋਟੀ ਨਾ ਦਿੱਤੀ, ਪਰ ਇਸ ਲਈ ਕਿ ਤੂੰ ਮੁਸਲਮਾਨ ਹੋ ਕੇ ਕਾਫਰਾਂ ਦੇ ਨਾਲ ਰਹਿੰਦਾ ਹੈ। ਬਹੁਤ ਮਾਰਿਆ। ਜਦ ਮਰਦਾਨੇ ਦੇ ਰੋਣ ਦੀ ਆਵਾਜ਼ ਗੁਰੂ ਜੀ ਨੇ ਸੁਣੀ ਤਾਂ ਉਸ ਵੇਲੇ ਭਾਈ ਲਾਲੋ ਜੀ ਪਾਸ ਬਿਠਾ ਕੇ ਇਸ ਤਰ੍ਹਾਂ ਬੋਲੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਹੋਰ ਵੀ ਕਈ ਸ਼ਬਦ ਇੱਥੇ ਕਥਨ ਹੋਏ ਤੇ ਦੱਸਿਆ, ਲਾਲੋ, ਜੈਸਾ ਸਾਨੂੰ ਅਕਾਲ ਪੁਰਖ ਵੱਲੋਂ ਹੁਕਮ ਹੋਇਆ ਹੈ ਸੋਈ ਦੱਸਿਆ ਹੈ। ਬਹੁਤ ਛੇਤੀ ਇਸ ਨਗਰੀ ਉੱਤੇ ਇਹਨਾਂ ਦੁਸ਼ਟਾਂ ਦੇ ਅੱਤਿਆਚਾਰ ਦਾ ਫਲ ਕਹਿਰ ਖੁਦਾਈ ਟੁੱਟਣ ਲਈ ਹੈ ਤੇ ਇਹਨਾਂ ਦੇ ਨਾਲ ਲੱਗ ਕੇ ਹੋਰ ਵੀ ਕਈ ਭਲੇ ਪੁਰਖ ਦੁਖੀ ਹੋਣਗੇ। ਸੋ ਸੰਮਤ 1578 ਬਿਕਰਮੀ ਵਿੱਚ ਬਾਬਰ ਬਾਦਸ਼ਾਹ ਨੇ ਐਮਨਾਬਾਦ ਬਰਬਾਦ ਕਰਕੇ ਦਿੱਲੀ ਦੇ ਤਖਤ ਉੱਤੇ ਜਾ ਬੈਠਾ ਤੇ ਫਿਰ 1597 ਬਿਕਰਮੀ ਵਿੱਚ ਨਾਦਰ ਸ਼ਾਹ ਨੇ ਚੁਗਤਿਆਂ ਦੀ ਬਾਦਸ਼ਾਹੀ ਉਠਾ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਮਰਦ ਦਾ ਚੇਲਾ ਖਾਲਸਾ ਸਾਰੇ ਪੰਜਾਬ ਦਾ ਮਾਲਕ ਬਣਿਆ ਤੇ ਗੁਰੂ ਨਾਨਕ ਜੀ ਦਾ ਕਿਹਾ ਹੋਇਆ ਬਚਨ ਪੂਰਾ ਹੋਇਆ। ਕਿਸੇ ਸਿਆਣੇ ਨੇ ਠੀਕ ਆਖਿਆ ਹੈ, ਸੰਤ ਸਤਾਏ ਤੀਨ ਹਾਨ, ਧਰਮ ਅਰਥ ਸੁਖ ਬੰਸ, ਤੀਨੋਂ ਹੀਨੇ ਦੇਖ ਲੋ, ਰਾਵਣ ਕੈਰੋ ਕੰਸ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।